ਹਾਲੇਲੂਇਆ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅਸੀਂ ਅੱਜ ਸ਼ਾਮ ਦੇ ਵਚਨ 'ਚ ਦੇਖਾਂਗੇ ਹਿਜ਼ਕੀਅਲ 34 ਦੀ 11 ਵਚਨ 'ਚ ਲਿਖਿਆ ਹੈ, ਕਿਉਂਕਿ ਜੋ ਪ੍ਰਭੂ ਯਹੋਵਾ ਇਹ ਫਰਮਾਂਦਾ ਹੈ, ਵੇਖ ਮੈਂ ਆਪਣੇ ਆਪ ਆਪਣੀਆਂ ਭੇਡਾਂ ਦੀ ਭਾਲ ਕਰਾਂਗਾ ਅਤੇ ਉਹਨਾਂ ਨੂੰ ਲੱਭ ਲਵਾਂਗਾ। ਹਾਲੇਲੂਇਆ। ਵਚਨ ਕੀ ਕਹਿ ਰਿਹਾ ਹੈ? ਪਰਮੇਸ਼ਰ ਭੇਡਾਂ ਕੌਣ? ਅਸੀਂ ਜਿਹੜੇ ਅਸੀਂ ਪਰਮੇਸ਼ਰ ਨੇ ਸਾਨੂੰ ਲੱਭਿਆ, ਅਸੀਂ ਪਰਮੇਸ਼ਰ ਦਾ ਧੰਨਵਾਦ ਸ਼ੁਕਰ ਕਰਦੇ ਹਾਂ, ਕਿਉਂਕਿ ਅਸੀਂ ਬੜੇ ਪਾਪ 'ਚ, ਬੜੇ ਗੁਨਾਹ 'ਚ ਅਸੀਂ ਫਸੇ ਹੋਏ ਸਾਂ ਤੇ ਪਰਮੇਸ਼ਰ ਨੇ ਸਾਨੂੰ ਕੱਢਿਆ। ਤੇ ਪਰਮੇਸ਼ਰ ਨੇ ਕੀ ਕਿਹਾ? ਮੈਂ ਆਪਣੀਆਂ ਭੇਡਾਂ ਨੂੰ ਮੈਂ ਆਪ ਲੱਭ ਲਵਾਂਗਾ। ਜਿੰਨੀਆਂ ਭੇਡਾਂ ਗਵਾਚੀਆਂ ਹੋਈਆਂ ਨਾ, ਮੈਂ ਪਿਤਾ ਪਰਮੇਸ਼ਰ ਤੁਹਾਡੇ ਅੱਗੇ ਪ੍ਰਾਰਥਨਾ ਕਰਦੀ ਹਾਂ, ਮੇਰੇ ਪਿਆਰੇ ਪ੍ਰਭੂ ਜੀ, ਹਰ ਇੱਕ ਭੇਡ ਪਿਤਾ ਪਰਮੇਸ਼ਰ ਤੁਹਾਡੀ ਲੱਭੀ ਜਾਏ ਪਿਤਾ। ਜਿਸ ਤਰ੍ਹਾਂ ਪਿਤਾ ਪਰਮੇਸ਼ਰ ਅਸੀਂ ਖੁਦਾਵੰਦ ਬਚਾਏ ਗਏ ਹਾਂ, ਤੁਹਾਡੀਆਂ ਉਹ ਵੀ ਭੇਡਾਂ ਬਚਾਈਆਂ ਜਾਣ, ਮੇਰੇ ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਪਰਮੇਸ਼ਰ ਤੁਹਾਨੂੰ ਇਸ ਵਚਨ ਦੇ ਰਾਹੀਂ ਬਹੁਤ ਸਾਰੀ ਆਸ਼ੀਸ਼ ਬਰਕਤ ਦੇਵੇ। ਤੁਸੀਂ ਪਰਮੇਸ਼ਰ ਦੇ ਕੰਮਾਂ ਨੂੰ ਕਰੋ, ਪਰਮੇਸ਼ਰ ਤੁਹਾਡੇ ਜੀਵਨ ਬਦਲ ਦੇ, ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। God bless you. Hallelujah, hallelujah, hallelujah. ਧੰਨਵਾਦ, ਧੰਨਵਾਦ, ਧੰਨਵਾਦ ਮੇਰੇ ਪਿਆਰੇ ਪ੍ਰਭੂ ਜੀ। ਮੈਂ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੀ ਹਾਂ, ਕਿਉਂਕਿ ਮੇਰੇ ਪਿਆਰੇ ਪ੍ਰਭੂ ਜੀ ਤੁਸੀਂ ਆਂਝੇ 'ਚ ਸਾਡੀ ਮਦਦ ਸਹਾਇਤਾ ਕੀਤੀ। ਮੇਰੇ ਪਿਆਰੇ ਪ੍ਰਭੂ ਜੀ, ਮੇਰੇ ਪਿਆਰੇ ਪ੍ਰਭੂ ਜੀ, ਮੈਂ ਖੁਦਾਵੰਦ ਵਿਸ਼ਵਾਸ ਕਰਦੀ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਵੀ ਜਿੰਨੇ ਪਿਤਾ ਪਰਮੇਸ਼ਰ ਇਸ ਪ੍ਰਾਰਥਨਾ ਨੂੰ ਜੁੜਨਗੇ, ਪ੍ਰਾਰਥਨਾ ਨੂੰ ਸੁਣਨਗੇ, ਉਸੇ ਇਕੱਲੇ ਇਕੱਲੇ ਨੂੰ ਮੇਰੇ ਪਿਆਰੇ ਪ੍ਰਭੂ ਜੀ ਤੁਸੀਂ ਛੂਹੋਗੇ। ਮੇਰੇ ਪਿਆਰੇ ਪ੍ਰਭੂ ਜੀ, ਤੁਸੀਂ ਚੰਗਿਆਈ ਪਿਤਾ ਪਰਮੇਸ਼ਰ ਆਸ਼ੀਸ਼ ਦੋਗੇ। ਮੇਰੇ ਪਿਆਰੇ ਪ੍ਰਭੂ ਜੀ, ਸ਼ੈਤਾਨ ਮੇਰੀ ਆਵਾਜ਼ ਨੂੰ ਸੁਣ, ਆਊਟ ਹੋ ਉਹਨਾਂ ਦੇ ਜੀਵਨ 'ਚ ਕਿਹੜੇ ਵੀ ਹਿੱਸੇ 'ਚ ਬੈਠਾ ਹੈ, ਜਾਂ ਸੁਪਨੇ ਆਉਂਦੇ ਨੇ, ਬੁਰੇ ਖਿਆਲ ਆਉਂਦੇ ਨੇ, ਜਾਂ ਮਰਨ ਵਾਲੀ ਦੁਸ਼ਟ ਆਤਮਾ, ਜਿਹੜੀ ਵੀ ਕਿਹੜੀ ਵੀ ਹਿੱਸੇ 'ਚ ਦੁਸ਼ਟ ਆਤਮਾ ਬੈਠੀ, ਆਊਟ ਹੋ। ਕਿਉਂਕਿ ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਵਚਨ ਕਹਿੰਦਾ ਸੀ, ਜੇ ਤੂੰ ਵਿਸ਼ਵਾਸ ਕਰਕੇ ਪ੍ਰਾਰਥਨਾ ਕਰੇਗਾ ਤੇ ਮੇਰੇ ਤੋਂ ਵੀ ਵੱਡੇ ਵੱਡੇ ਕੰਮ ਕਰੇਗਾ। ਮੈਂ ਪਿਆਰੇ ਪ੍ਰਭੂ ਜੀ ਵਿਸ਼ਵਾਸ ਕਰਦੀ ਹਾਂ, ਮੇਰੇ ਪਿਆਰੇ ਪ੍ਰਭੂ ਜੀ, ਸ਼ੈਤਾਨ ਮੇਰੀ ਆਵਾਜ਼ ਨੂੰ ਸੁਣ ਕੇ ਇਸ ਕਿਸੇ ਵੀ ਹਿੱਸੇ 'ਚ ਬੈਠਾ ਹੈ, ਦਫਾ ਦੂਰ ਆਊਟ ਹੋ ਚੁੱਕਿਆ। ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਵੀ ਜਿੰਨੇ ਪਿਤਾ ਪਰਮੇਸ਼ਰ ਇਸ ਪ੍ਰਾਰਥਨਾ ਨੂੰ ਸੁਣਦੇ ਪਏ ਨੇ, ਗ੍ਰਹਿਣ ਕਰਦੇ ਪਏ ਨੇ, ਮੇਰੇ ਪਿਆਰੇ ਪ੍ਰਭੂ ਜੀ, ਉਹ ਆਸ਼ੀਸ਼ ਨੂੰ ਗ੍ਰਹਿਣ ਕਰਦੇ ਪਏ ਨੇ, ਉਹ ਚੰਗਿਆਈ ਨੂੰ ਗ੍ਰਹਿਣ ਕਰਦੇ ਪਏ ਨੇ। ਮੇਰੇ ਪਿਆਰੇ ਪ੍ਰਭੂ ਜੀ, ਉਹਨਾਂ ਦੇ ਘਰਾਂ ਦੇ ਵਿੱਚ ਜੀਵਨ ਪਿਤਾ ਪਰਮੇਸ਼ਰ ਚੇਂਜ ਹੋ ਚੁੱਕਿਆ ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ। ਮੇਰੇ ਪਿਆਰੇ ਪ੍ਰਭੂ ਜੀ, ਅੱਜ ਤੋਂ ਸ਼ੈਤਾਨ ਇਹਨਾਂ ਦੇ ਜੀਵਨ 'ਚ ਦਫਾ ਦੂਰ ਆਊਟ ਹੋ ਚੁੱਕਿਆ। ਮੇਰੇ ਪਿਆਰੇ ਪ੍ਰਭੂ ਜੀ, ਮੈਂ ਸਾਰਿਆਂ ਨੂੰ ਲਹੂ ਤੇ ਤੁਹਾਡੇ ਲਹੂ 'ਚ ਕਵਰ ਕਰਦੀ ਹਾਂ, ਤੁਹਾਡੇ ਜਿੰਦੇ ਲਹੂ 'ਚ ਕਵਰ ਕਰਦੀ ਹਾਂ। ਮੇਰੇ ਪਿਆਰੇ ਪ੍ਰਭੂ ਜੀ, ਤੇ ਇਹਨਾਂ ਦੇ ਘਰਾਂ ਬਾਹਰਾਂ 'ਚ ਪਿਤਾ ਪਰਮੇਸ਼ਰ ਤੁਹਾਡਾ ਲਹੂ ਛਿੜਕਦੀ ਹਾਂ ਯਿਸੂ ਮਸੀਹ ਦੇ ਨਾਮ 'ਚ। ਮੇਰੇ ਪਿਆਰੇ ਪ੍ਰਭੂ ਜੀ, ਇਹ ਪਿਤਾ ਪਰਮੇਸ਼ਰ ਜੋ ਸੁਪਨੇ 'ਚ ਦੁਸ਼ਟ ਆਤਮਾ ਤੰਗ ਕਰਦੀ ਸੀ, ਆਊਟ ਹੋ ਚੁੱਕੀ। ਮੇਰੇ ਪਿਆਰੇ ਪ੍ਰਭੂ ਜੀ ਨੂੰ ਮਿੱਠੀ ਪਿਆਰੀ ਨੀਂਦ ਆਏਗੀ। ਤੂੰ ਪਿਤਾ ਪਰਮੇਸ਼ਰ ਸੁਪਨੇ 'ਚ ਤੁਸੀਂ ਹੋਗੇ ਮੇਰੇ ਪਿਆਰੇ ਪ੍ਰਭੂ ਜੀ, ਕਿਉਂਕਿ ਤੁਹਾਡਾ ਮੰਦਰ ਹੈ ਪਿਤਾ ਪਰਮੇਸ਼ਰ, ਤੁਹਾਡੀਆਂ ਭੇਡਾਂ ਹੈ। ਮੇਰੇ ਪਿਆਰੇ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੀ ਹਾਂ, ਤੁਹਾਡਾ ਸ਼ੁਕਰ ਕਰਦੀ ਹਾਂ।
ਮੇਰੇ ਪਿਆਰੇ ਪ੍ਰਭੂ ਜੀ, ਜਿੰਨੀ ਵੀ ਪ੍ਰਾਰਥਨਾ ਪਿਤਾ ਪਰਮੇਸ਼ਰ ਤੁਸੀਂ ਅੱਗੇ ਵੀ ਮੇਰੀ ਸੁਣੀ ਹੈ, ਹਰ ਹਾਂ ਆਮੀਨ 'ਚ ਜਵਾਬ ਦਿੱਤਾ ਹੈ। ਇਸ ਪ੍ਰਾਰਥਨਾ ਨੂੰ ਪਿਤਾ ਪਰਮੇਸ਼ਰ ਸੁਣੀ ਹੈ ਤੇ ਹਾਂ ਆਮੀਨ 'ਚ ਜਵਾਬ ਦਿੱਤਾ ਤੇ ਗਵਾਹੀ ਨਾਲ ਖੜੇ ਹੋਣਗੇ। ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਚੰਗਿਆਈ ਨੂੰ ਗ੍ਰਹਿਣ ਕਰਨਗੇ ਤੇ ਗਵਾਹੀ ਨਾਲ ਖੜੇ ਹੋਣਗੇ। ਮੇਰੇ ਪਿਆਰੇ ਪ੍ਰਭੂ ਜੀ, ਜਿੰਨੇ ਵੀ ਜਿੰਨੇ ਕੋਈ ਆਪਣੀ ਟੈਸਟਮਨੀ ਲਿਖਾਉਣਾ ਚਾਹੁੰਦਾ ਹੈ ਨੰਬਰ ਤੇ, ਤੇ ਜਿੰਨੇ ਵੀ ਜਿੰਨੇ ਆਪਣੀ ਕੋਈ ਵੀ ਮੁਸੀਬਤ ਆ ਜਾਂ ਕੋਈ ਵੀ ਉਲਝਣ 'ਚ ਫਸੇ ਹੋਏ ਨੇ, ਇਸ ਨੰਬਰ 'ਤੇ ਕਾਲ ਕਰਕੇ ਜਾਂ ਮੈਸੇਜ ਕਰਕੇ ਆਪਣੀ ਟੈਸਟਮਨੀ ਨੂੰ ਜਾਂ ਆਪਣੇ ਦੁੱਖਾਂ ਦੀ ਪ੍ਰਾਰਥਨਾ ਨੂੰ ਤੁਸੀਂ ਲਿਖਾ ਸਕਦੇ ਜੇ ਤੇ ਅਸੀਂ ਤੁਹਾਡੀ ਪ੍ਰਾਰਥਨਾ ਕਰਾਂਗੇ। ਪਰਮੇਸ਼ਰ ਯਿਸੂ ਮਸੀਹ ਤੁਹਾਨੂੰ ਹੀਲ ਕਰੇਗਾ। ਪਰਮੇਸ਼ਰ ਯਿਸੂ ਮਸੀਹ ਦੇ ਨਾਮ 'ਚ ਮੰਗਦੇ, ਆਮੀਨ। God bless you.